ਸੋ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ, ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਕਿ AP Dhillon ਨੇ ਜਿਸ ਸਟੇਜ ਤੇ ਅੱਜ ਪਰਫਾਰਮ ਕਰਨਾ ਹੈ, ਇਹ ਉਹ ਸਟੇਜ ਹੈ ਪਿੱਛੇ, ਔਰ ਉਸ ਸਟੇਜ ਨੂੰ ਵੀ ਹੱਲੇ Reveal ਨਹੀਂ ਕੀਤਾ ਜਾ ਰਿਹਾ। ਕਾਲੇ ਪਰਦਿਆਂ ਦੇ ਨਾਲ, ਕਾਲੇ ਪਰਦੇ ਲਗਾ ਕੇ ਉਸ ਨੂੰ cover ਕੀਤਾ ਗਿਆ ਹੈ ਚਾਰੇ ਪਾਸੇ ਗਰਾਊਂਡ ਦੇ, ਤਾਂ ਕਿ ਸਟੇਜ ਦੀ ਜਿਹੜੀ ਲੁੱਕ ਹੈ ਉਹ ਵੀ ਹੱਲੇ Reveal ਨਾ ਹੋਵੇ, ਕਿਉਂਕਿ ਇਹ ਕਰੋੜਾਂ ਦਾ Setup ਜਿਹੜਾ ਲੱਗਾ ਤੁਸੀਂ ਮੇਰੇ ਪਿੱਛੇ ਦੇਖ ਪਾ ਰਹੇ ਹੋ AP Dhillon ਦਾ, ਇਹ ਵੀ ਉਹਨਾਂ ਦੇ ਫੈਨਸ ਦੇ ਲਈ ਸਪੈਸ਼ਲ ਹੈ, ਜੋ ਕਿ ਸਿਰਫ ਔਰ ਸਿਰਫ ਸ਼ੋਅ ਦੀ ਟਾਈਮਿੰਗਸ ਜਦੋਂ ਹੋਏਗੀ ਉਦੋਂ ਹੀ Reveal ਕੀਤਾ ਜਾਏਗਾ। ਤੁਹਾਨੂੰ ਇੱਕ ਗੱਲ ਦੱਸ ਦਿੰਦੇ ਜਾਣਕਾਰੀ ਦੇ ਲਈ ਕਿ ਅੱਜ ਸ਼ੋਅ ਦੇ ਵਿੱਚ ਇਸ ਗਰਾਊਂਡ ਦੇ ਤਿੰਨ ਤੋਂ ਚਾਰ ਗੇਟਸ ਨੇ, ਅਲੱਗ-ਅਲੱਗ ਟਿਕਟਸ ਦੀ ਅਲੱਗ-ਅਲੱਗ ਜਗ੍ਹਾ ਤੋਂ ਐਂਟਰੀ ਹੋਵੇਗੀ, ਜਿਸ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਲਗਾਤਾਰ ਦਿਖਾ ਰਹੇ ਹਾਂ। ਇੱਕ ਐਂਟਰੀ ਇਧਰੋਂ ਹੈ, ਆ ਸਟੇਜ ਦੇ ਸਾਹਮਣੇ ਦੀ ਤਸਵੀਰ ਤੁਹਾਨੂੰ ਦਿਖਾ ਰਿਹਾ। ਥੋੜਾ ਤੁਹਾਨੂੰ ਦਿਖ ਰਿਹਾ ਹੋਵੇਗਾ ਕਿ ਸਟੇਜ ਦੀ ਲਾਈਟਿੰਗ ਸੈਟਿੰਗ ਕੀਤੀ ਜਾ ਰਹੀ ਹੈ ਹੱਲੇ, ਔਰ ਅੰਦਰ ਜਿਹੜਾ ਸਟੇਜ ਦੀ ਸਾਊਂਡ ਚੈੱਕ ਹੋ ਰਹੀ ਹੈ ਤਾਂ ਕਿ ਜਦੋਂ AP Dhillon perform ਕਰਨ ਉਦੋਂ ਸਾਊਂਡ ਦੇ ਵਿੱਚ ਕੋਈ ਇਸ਼ੂ ਨਾ ਆਏ। ਔਰ ਦੂਸਰੀ ਸਾਈਡ ਤੇ ਤੁਹਾਨੂੰ ਦਿਖਾ ਦਿੰਦੇ, ਜਿਹੜੀਆਂ ਚਿੱਟੀਆਂ ਗੱਡੀਆਂ ਤੁਸੀਂ ਦੇਖ ਰਹੇ ਹੋ, ਇਹਦੀ ਬਿਲਕੁਲ ਸਾਹਮਣੇ ਤੋਂ ਐਂਟਰੀ ਹੈ, ਜਿੱਥੇ ਬਾਉਂਸਰਸ ਦੇ ਬਿਲਕੁਲ ਰੋਕ ਲਗਾ ਰੱਖੀ ਹੈ, ਅੰਦਰ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ, ਤਾਂ ਕਿ ਸ਼ੋਅ ਜਿਹੜਾ ਉਹ ਰਾਤ ਨੂੰ ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ ਭੁਗਤ ਜਾਏ ਔਰ ਫਾਲਤੂ ਕਿਸੇ ਦੀ ਵੀ ਐਂਟਰੀ ਨਹੀਂ ਹੋ ਪਾ ਰਹੀ। ਜਗ੍ਹਾ ਜਗ੍ਹਾ ਤੇ ਬੈਰੀਗੇਟਿੰਗ ਹੋਈ ਹੈ ਤਾਂ ਕਿ ਇਨਸਟਰਕਸ਼ਨਸ ਨੂੰ ਧਿਆਨ 'ਚ ਰੱਖਦੇ ਹੋਇਆ ਇਸ ਸ਼ੋਅ ਨੂੰ ਸਫਲਤਾਪੂਰਵਕ ਜਿਹੜਾ ਇਹ ਖਤਮ ਕਰ ਦਿੱਤਾ ਜਾਵੇ, ਹੋ ਜਾਵੇ। ਉਹਦੀਆਂ ਤਿਆਰੀਆਂ ਜਿਹੜੀਆਂ ਲਗਾਤਾਰ ਚੱਲ ਰਹੀਆਂ ਨੇ। ਇਸ ਜਗ੍ਹਾ ਦੇ ਜਿਸ ਵੀ ਤੁਸੀਂ ਕਾਰਨਰ ਦੀ ਜਿਸ ਸਾਈਡ ਤੇ ਵੀ ਤੁਸੀਂ ਖੜੇ ਹੋ ਕੇ ਦੇਖੋਗੇ, ਤੁਹਾਨੂੰ ਸਿਰਫ ਔਰ ਸਿਰਫ ਸਿਕਿਉਰਿਟੀ ਹੀ ਨਜ਼ਰ ਆਏਗੀ, ਪ੍ਰਾਈਵੇਟ ਸਿਕਿਉਰਿਟੀਜ਼ ਵੀ ਔਰ Chandigarh ਪੁਲਿਸ ਵੀ ਜਿਹੜੀ ਇੱਥੇ ਮੌਜੂਦ ਹੈਗੀ ਹੈ। ਔਰ ਸਟੇਜ ਦੀ ਇੱਕ ਵਾਰ ਫਿਰ ਤੋਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ, ਜਿੱਥੇ ਸਾਊਂਡ ਚੈਕਿੰਗ ਹੋ ਰਹੀ ਹੈ, ਸਾਊਂਡ ਚੈਕਿੰਗ ਹੋ ਰਹੀ ਹੈ ਤਾਂ ਕਿ ਰਾਤ ਨੂੰ AP Dhillon ਅਗਰ ਸ਼ੋਅ ਪਰਫਾਰਮ ਕਰਨ ਤਾਂ ਉੱਥੇ ਉਹਨਾਂ ਨੂੰ ਕੋਈ ਇਸ਼ੂ ਨਾ ਆਵੇ। ਕਾਲੇ ਪਰਦੇ ਦੇ ਨਾਲ ਸਟੇਜ ਨੂੰ cover ਕੀਤਾ ਗਿਆ ਹੈ, ਦੂਰੋਂ ਹੀ ਕੀਤਾ ਗਿਆ ਹੈ। ਗਰਾਊਂਡ ਦਾ ਆਊਟਰ ਏਰੀਆ ਸਾਰਾ, ਜਿਸ ਨੂੰ ਤੁਸੀਂ ਦੇਖ ਪਾ ਰਹੇ ਹੋ ਬਾਹਰੋਂ। ਔਰ ਪਹਿਲਾਂ ਅਗਰ ਗੱਲ ਕਰੀਏ ਦਿਲਜੀਤ ਦੋਸਾਂਝ ਤੇ ਕਰਨ ਔਜਲਾ ਦੇ ਸ਼ੋਅ ਦੀ, ਉਹ ਸਿਟੀ ਦੇ ਵਿੱਚ ਸ਼ੋਅ ਹੋਏ ਸੀਗੇ ਸੈਕਟਰ ਚੌਂਤੀ ਦੇ ਵਿੱਚ, ਔਰ ਉਸ ਸਮੇਂ ਲੋਕਾਂ ਨੂੰ ਬੜੀ ਮੁਸ਼ੱਕਤ ਹੋਈ, ਲੋਕਾਂ ਨੂੰ ਬੜੀ ਪ੍ਰੋਬਲਮ ਹੋਈ। ਫਿਰ ਗਵਰਨਮੈਂਟ ਨੇ ਇੱਧਰ ਸ਼ਿਫਟ ਕੀਤਾ ਪੱਚੀ, ਤਾਂ ਕਿ Chandigarh ਦੇ ਆਊਟਰ ਏਰੀਆ ਦੇ ਵਿੱਚ AP Dhillon ਦਾ ਸ਼ੋਅ ਹੋਵੇ। ਸਾਲ ਦਾ ਕਹਿ ਸਕਦੇ ਅਸੀਂ ਕਿ ਆਖਰੀ ਕਨਸਰਟ ਹੋਣ ਜਾ ਰਿਹਾ AP Dhillon ਦਾ, ਜੋ ਕਿ ਸੈਕਟਰ ਪੱਚੀ ਵਿੱਚ, ਸੈਕਟਰ ਪੱਚੀ ਦੇ ਗਰਾਊਂਡ ਦੇ ਵਿੱਚ ਹੋਣ ਜਾ ਰਿਹਾ, ਜਿਸ ਨੂੰ ਦੇਖਣ ਦੇ ਲਈ ਯੂਥ ਉਹ ਹੁਣ ਤੋਂ ਹੀ ਪਹੁੰਚਣਾ ਸ਼ੁਰੂ ਹੋ ਗਿਆ। ਇਸ ਤੋਂ ਬਾਅਦ ਰਾਤ ਤੱਕ ਕਿੰਨਾ ਕਰਾਊਡ ਹੋ ਜਾਏਗਾ, ਕਿੰਨੇ ਲੋਕ ਇੱਥੇ ਪਹੁੰਚਣਗੇ, ਤੀਹ ਹਜ਼ਾਰ ਪਲੱਸ ਆਡੀਅੰਸ ਹੋਏਗੀ ਕਿ ਨਹੀਂ, ਇਹ ਵੀ ਦੇਖਣਾ ਬੜਾ ਖਾਸ ਰਹੇਗਾ। ਫਿਲਹਾਲ ਲਈ ਮੈਂ ਕੈਮਰਾਮੈਨ ਨੂੰ ਕਹੂੰਗੀ ਕਿ ਤੁਹਾਨੂੰ ਤਸਵੀਰਾਂ ਜਿਹੜੀਆਂ ਨੇ ਉਹ ਲਗਾਤਾਰ ਦਿਖਾ ਦੇਣ Chandigarh ਪੁਲਿਸ ਦੀਆਂ, ਜੋ ਕਿ ਸਭ ਆਪਣੀ ਡਿਊਟੀ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਇੱਥੇ ਨਿਭਾਉਂਦੇ ਹੋਏ ਨਜ਼ਰ ਆ ਰਹੇ ਨੇ, ਤਾਂ ਕਿ ਕੋਈ ਵੀ ਇੱਥੇ ਗੜਬੜੀ ਨਾ ਹੋਵੇ, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਕਿਉਂਕਿ ਲਾਸਟ ਟਾਈਮ ਜੋ ਹੈ ਬਹੁਤ ਜ਼ਿਆਦਾ ਦੋਨਾਂ ਸ਼ੋਜ਼ ਦੇ ਵਿੱਚ ਹੌਚ-ਪੌਚ ਦੇਖਣ ਨੂੰ ਮਿਲੀ ਸੀਗੀ।